ਸਰਹੰਦ ਦੀ ਧਰਤੀ, ਜਿਹਨੂੰ ਅੱਜ ਕੱਲ੍ਹ fatehgarh sahib ਦੇ ਨਾਮ ਨਾਲ ਜਾਣਿਆ ਜਾਂਦਾ ਗਾ, ਉੱਥੋਂ ਦਾ ਇਤਿਹਾਸ ਤਾਂ ਹਰ ਇੱਕ ਬੱਚਾ ਬੱਚਾ ਜਾਣਦਾ ਗਾ, ਪਰ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਕੁਝ ਅਜਿਹੀਆਂ ਗੱਲਾਂ ਦੱਸਾਂਗੇ ਜੋ ਇਤਿਹਾਸ ਸ਼ਾਇਦ ਹੀ ਕਿਸੇ ਨੂੰ ਪਤਾ ਹੋਵੇ। ਅਠਾਰ੍ਹਵੀਂ ਸਦੀ ਤੱਕ ਭਾਵੇਂ ਕਿ fatehgarh sahib ਦੀ ਧਰਤੀ ਤੇ ਗੁਰਦੁਆਰਾ ਸਾਹਿਬ ਦੀ ਉਸਾਰੀ ਹੋ ਗਈ ਸੀ, ਪਰ ਕੀ ਤੁਹਾਨੂੰ ਪਤਾ ਹੈ ਕਿ ਉੱਨੀ ਸੌ ਚੌਵੀ ਈਸਵੀ ਤੱਕ ਗੁਰਦੁਆਰਿਆਂ ਦੀ ਉਸਾਰੀ ਤੋਂ ਬਾਅਦ ਵੀ fatehgarh sahib ਦੀ ਧਰਤੀ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਨਹੀਂ ਹੋਇਆ ਸੀ? ਭਾਵੇਂ ਕਿ ਗੁਰਦੁਆਰਾ ਸਾਹਿਬ ਬਣੇ ਹੋਏ ਸਨ, ਪਰੰਤੂ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਸੱਖਣੇ ਕਿਉਂ ਰਹੇ ਇੰਨਾ ਟਾਈਮ? ਉਹ ਕਿਹੜਾ ਰਾਜਾ ਸੀ ਜਿਹਨੇ ਸਰਹੰਦ ਦੀਆਂ ਇੱਟਾਂ ਤੱਕ ਅੰਗਰੇਜ਼ਾਂ ਨੂੰ ਵੇਚ ਦਿੱਤੀਆਂ ਸਨ? ਲੋਕ ਕਿਉਂ ਸਰਹੰਦ ਸ਼ਹਿਰ ਦੇ ਨਾਲ ਇੰਨੀ ਜ਼ਿਆਦਾ ਨਫ਼ਰਤ ਕਰਦੇ ਸਨ? ਕਿਉਂ ਲੋਕੀ ਸਰਹੰਦ ਵਿਖੇ ਜਾਣਾ ਪਸੰਦ ਨਹੀਂ ਕਰਦੇ ਸਨ? ਜੇ ਕਦੇ ਭੁੱਲ ਭੁਲੇਖੇ ਉੱਥੇ ਚਲੇ ਵੀ ਜਾਂਦੇ ਸਨ ਤਾਂ ਉੱਥੋਂ ਇੱਟਾਂ ਲਿਆ ਕੇ ਕਿਉਂ ਕੂੜੇ ਦੇ ਢੇਰਾਂ ਦੇ ਵਿੱਚ ਜਾਂ ਗੰਦਗੀ ਦੇ ਵਿੱਚ ਸੁੱਟ ਦਿੰਦੇ ਸਨ? ਸਿੱਖ ਇਤਿਹਾਸ ਦੇ ਵਿੱਚ ਇਹਨਾਂ ਗੱਲਾਂ ਦਾ ਬਹੁਤ ਡੂੰਘਾ ਸੰਬੰਧ ਜੁੜਿਆ ਹੋਇਆ ਹੈ, ਪਰ ਸ਼ਾਇਦ ਹੀ ਕੋਈ ਸੰਗਤ ਹੋਵੇ ਜਿਹੜੀ ਇਹ ਇਤਿਹਾਸ ਜਾਣਦੀ ਹੋਵੇ। ਕਿਵੇਂ ਸਰਹੰਦ ਨੂੰ fatehgarh sahib ਦਾ ਨਾਮ ਦਿੱਤਾ ਗਿਆ ਸੀ, ਕਿਸਨੇ ਦਿੱਤਾ ਸੀ ਤੇ ਫਿਰ ਉਹ ਕੌਣ ਸ਼ਖਸ ਸੀ ਜਿਹਨੇ ਰਿਕਾਰਡ ਦੇ ਵਿੱਚ ਵੀ ਸਰਹੰਦ ਹਟਵਾ ਕੇ fatehgarh sahib ਦਰਜ ਕਰਵਾਇਆ ਸੀ? ਕੀ ਤੁਹਾਨੂੰ ਪਤਾ ਹੈ ਕਿ ਦਰਬਾਰ ਸਾਹਿਬ ਦੀ ਤਰ੍ਹਾਂ ਵੀ fatehgarh sahib ਦੀ ਧਰਤੀ ਤੇ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਦੇ ਨਾਲ ਸਮਰਪਿਤ ਗੁਰਦੁਆਰੇ ਸਾਹਿਬ ਕਿੰਨੇ ਵਾਰੀ ਢਾਹੇ ਗਏ ਤੇ ਫਿਰ ਮੁੜ ਤੋਂ ਕਿੰਨੇ ਵਾਰੀ ਉਸਾਰੇ ਗਏ? ਇਹ ਸਾਰਾ ਇਤਿਹਾਸ ਅੱਜ ਵੀਡੀਓ ਦੇ ਰਾਹੀਂ ਆਪਾਂ ਜਾਣਾਂਗੇ। ਸੋ ਸੰਗਤ ਜੀ, ਇਹ ਮਹੱਤਵਪੂਰਨ ਜਾਣਕਾਰੀ ਤੁਸੀਂ ਤਾਂ ਹੀ ਹਾਸਲ ਕਰ ਸਕਦੇ ਹੋ ਜੇਕਰ ਵੀਡੀਓ 'ਚ ਅਖੀਰ ਤੱਕ ਬਣੇ ਰਹੋਗੇ। ਵੀਡੀਓ ਨੂੰ ਅਖੀਰ ਤੱਕ ਸੁਣਨ ਤੋਂ ਬਾਅਦ ਆਪਣੇ ਕੀਮਤੀ ਵਿਚਾਰ ਸਾਡੇ ਨਾਲ ਜ਼ਰੂਰ ਸਾਂਝੇ ਕਰਿਆ ਕਰੋ, ਕਿਉਂਕਿ ਤੁਹਾਡੇ ਵਿਚਾਰ ਹੀ ਨੇ ਜਿਨ੍ਹਾਂ ਦੀ ਸਾਨੂੰ ਬਹੁਤ ਬੇਸਬਰੀ ਦੇ ਨਾਲ ਉਡੀਕ ਰਹਿੰਦੀ ਆ, ਜਿੱਥੋਂ ਤੁਹਾਡੇ ਮਨਾਂ ਦੇ ਵਿਚਾਰਾਂ ਦਾ ਬਾਰੇ ਪਤਾ ਲੱਗਦਾ ਗਾ। ਕਿਹੜੇ ਪਿੰਡ ਜਾਂ ਸ਼ਹਿਰ ਤੋਂ ਤੁਸੀਂ ਵੀਡੀਓ ਸਰਵਣ ਕਰਦੇ ਹੋ, ਇਹ ਵੀ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਆ ਕਰੋ। ਹੁਣ ਆਪਾਂ ਸ਼ੁਰੂ ਕਰਦੇ ਹਾਂ ਇਸ ਵੀਡੀਓ ਦੇ ਇਤਿਹਾਸ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਤੋਂ ਬਾਅਦ ਦਸ਼ਮੇਸ਼ ਪਿਤਾ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਥਾਪੜਾ ਦੇ ਕੇ ਪੰਜਾਬ ਵੱਲ ਭੇਜਿਆ ਤਾਂ ਪੰਜਾਬ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਤਰਥੱਲੀ ਮਚਾ ਦਿੱਤੀ। ਸਿੱਖਾਂ ਨੂੰ ਤਸੀਹੇ ਦੇਣ ਵਾਲੇ ਛੋਟੇ ਸਾਹਿਬਜ਼ਾਦਿਆਂ, ਮਾਤਾ ਗੁਜਰ ਕੌਰ ਜੀ ਨੂੰ ਤਸੀਹੇ ਦੇਣ ਵਾਲੇ ਪਾਪੀਆਂ ਤੋਂ ਗਿਣ ਗਿਣ ਕੇ ਬਦਲੇ ਲਏ। ਛੱਪੜ ਝਿੜੀ ਦੇ ਮੈਦਾਨ ਦੇ ਵਿੱਚ ਸਰਹੰਦ ਦੇ ਨਵਾਬ ਵਜ਼ੀਰ ਖਾਨ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਅੱਧ ਮਰੇ ਨੂੰ ਘੋੜਿਆਂ ਦੇ ਮਗਰ ਘੜੀਸਿਆ ਗਿਆ ਤੇ ਸਰਹੰਦ ਲਿਆਂਦਾ, ਜਿੱਥੇ ਉਹਦੇ ਸਾਰੇ ਕਿਲ੍ਹਿਆਂ ਨੂੰ ਤਹਿਸ ਨਹਿਸ ਕਰ ਦਿੱਤਾ ਗਿਆ ਤੇ ਉਹਦਾ ਸਾਥ ਦੇਣ ਵਾਲੇ ਸੁੱਚਾ ਨੰਦ ਦੇ ਨੱਕ ਵਿੱਚ ਨਕੇਲ ਪਾ ਕੇ ਉਸ ਤੋਂ ਗਲੀਆਂ 'ਚ ਭੀਖ ਮੰਗਵਾਈ ਤੇ ਅੰਤ ਉਸ ਦੀ ਵੀ ਦਰਦਨਾਕ ਮੌਤ ਹੋਈ। ਜਦੋਂ ਬਾਬਾ ਬੰਦਾ ਸਿੰਘ ਬਹਾਦਰ ਨੇ ਪੰਜਾਬ ਵੱਲ ਕੂਚ ਕੀਤਾ ਤਾਂ ਕੂਚ ਕਰਨ ਦੇ ਛੇ ਸਾਲਾਂ ਦੇ ਵਿੱਚ ਵਿੱਚ ਹੀ ਉਹਨਾਂ ਨੇ ਪੰਜਾਬ ਨੂੰ ਫਤਿਹ ਕਰਕੇ ਸਿੱਖ ਰਾਜ ਕਾਇਮ ਕਰ ਦਿੱਤਾ। ਸਿੱਖਾਂ ਦਾ ਸਿੱਕਾ ਚੱਲਣਾ ਸ਼ੁਰੂ ਹੋ ਗਿਆ ਤੇ ਛੇ ਸਾਲਾਂ ਦੇ ਵਿੱਚ ਹੀ ਸਰਹੰਦ ਦਾ ਨਾਮ ਬਦਲ ਕੇ fatehgarh sahib ਛੋਟੇ ਸਾਹਿਬਜ਼ਾਦੇ ਬਾਬਾ ਫਤਿਹ ਸਿੰਘ ਦੇ ਨਾਂ ਤੇ fatehgarh sahib ਰੱਖ ਦਿੱਤਾ ਗਿਆ। ਸਰਹੰਦ ਨੂੰ ਫਤਿਹ ਕਰਨ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਨੇ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਗੁਰਦੁਆਰਾ ਸਾਹਿਬ ਦੀ ਉਸਾਰੀ ਕਰਨ ਦੇ ਲਈ, ਯਾਦਗਾਰ ਬਣਾਉਣ ਦੇ ਲਈ ਉਸ ਜਗ੍ਹਾ ਦੀ ਨਿਸ਼ਾਨਦੇਹੀ ਕਰਵਾਈ ਉਸ ਸਮੇਂ ਦੇ ਬਜ਼ੁਰਗਾਂ ਤੋਂ, ਜਿਨ੍ਹਾਂ ਨੇ ਆਪਣੇ ਅੱਖੀਂ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇਖੀ ਸੀ, ਤੇ ਉਹਨਾਂ ਤੋਂ ਉਹ ਥਾਂ ਦਾ ਪਤਾ ਕੀਤਾ ਗਿਆ ਜਿਸ ਜਗ੍ਹਾ ਤੇ ਸ਼ਹਾਦਤ ਹੋਈ ਸੀ। ਜਿਸ ਜਗ੍ਹਾ ਤੇ ਬਜ਼ੁਰਗਾਂ ਦੇ ਵੱਲੋਂ ਨਿਸ਼ਾਨਦੇਹੀ ਕਰਵਾਈ ਗਈ ਸੀ, ਉੱਥੇ ਕਿਹਾ ਜਾਂਦਾ ਕਿ ਇੱਕ ਛੋਟਾ ਜਿਹਾ ਥੜਾ ਬਣਾਇਆ ਗਿਆ ਸੀ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ। ਇਹ ਥੜਾ ਕਿਹਨੇ ਬਣਾਇਆ ਸੀ? ਜਿਸ ਪਾਪੀ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ, ਉਹਨੇ ਹੀ ਫਿਰ ਉਹਨਾਂ ਦੀ ਯਾਦ ਦੇ ਵਿੱਚ ਛੋਟਾ ਜਿਹਾ ਥੜਾ ਕਿਉਂ ਬਣਾਇਆ? ਇਹ ਬਹੁਤ ਵੱਡਾ ਟੌਪਿਕ ਆ, ਜਿਹਦੇ ਬਾਰੇ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਜ਼ਰੂਰ ਦੱਸਿਆ ਜਾਵੇਗਾ। ਉਸ ਜਗ੍ਹਾ ਦੀ ਨਿਸ਼ਾਨਦੇਹੀ ਕਰਵਾ ਕੇ ਬਾਬਾ ਬੰਦਾ ਸਿੰਘ ਬਹਾਦਰ ਨੇ ਉੱਥੇ ਗੁਰਦੁਆਰਾ ਸਾਹਿਬ ਦੀ ਉਸਾਰੀ ਕਰਵਾਈ ਤੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੀ ਯਾਦਗਾਰ ਬਣਾ ਦਿੱਤੀ। ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਤਾਕਤ ਤੇ ਦਲੇਰੀ ਦੇ ਚਾਰੇ ਪਾਸੇ ਝੰਡੇ ਝੂਲਣੇ ਸ਼ੁਰੂ ਹੋ ਗਏ ਸਨ ਤੇ ਜਿੱਥੇ ਕਦੇ ਸਰਹੰਦ ਵਿਖੇ ਮੁਗਲਾਂ ਦੇ ਵੱਡੇ ਵੱਡੇ ਕਿਲ੍ਹੇ ਹੋਇਆ ਕਰਦੇ ਸਨ, ਉਸ ਥਾਂ ਤੇ ਹੁਣ ਛੋਟੇ ਸਾਹਿਬਜ਼ਾਦਿਆਂ ਦੀ ਯਾਦਗਾਰ ਦੇ ਵਿੱਚ ਗੁਰਦੁਆਰਾ ਸਾਹਿਬ ਉਸਰਨੇ ਸ਼ੁਰੂ ਹੋ ਗਏ ਸਨ ਤੇ ਸਿੱਖਾਂ ਦੇ ਝੰਡੇ ਝੂਲ ਰਹੇ ਸਨ। ਪਰ ਇਹ ਜ਼ਿਆਦਾ ਸਮਾਂ ਨਾ ਰਹਿ ਸਕਿਆ। ਇਹ ਤਕਰੀਬਨ ਛੇ ਸਾਲਾਂ ਤੱਕ ਹੀ ਰਾਜ ਰਿਹਾ, ਕਿਉਂਕਿ ਸਤਾਰਾਂ ਸੌ ਸੋਲਾਂ ਈਸਵੀ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਦੀ ਗ੍ਰਿਫਤਾਰੀ ਹੋ ਜਾਂਦੀ ਆ ਤੇ ਉਹਨਾਂ ਦੀ ਸ਼ਹਾਦਤ ਤੋਂ ਬਾਅਦ ਸਿੱਖਾਂ ਦੇ ਲਈ ਉਹ ਕਾਲਾ ਦੌਰ ਸ਼ੁਰੂ ਹੋ ਜਾਂਦਾ, ਜੋ ਲਗਭਗ ਦੋ ਸਦੀਆਂ ਤੱਕ ਚੱਲਿਆ। ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਸ਼ਹਾਦਤ ਤੋਂ ਬਾਅਦ ਜਿਵੇਂ ਮੁਗਲਾਂ ਦੇ ਸਿਰ ਤੇ ਖੂਨ ਸਵਾਰ ਹੋ ਗਿਆ ਸੀ, ਜਕਰੀਆ ਖਾਨ ਜਿਹੜਾ ਪੰਜਾਬ ਦਾ ਗਵਰਨਰ ਬਣਿਆ ਸੀ ਤੇ ਨਾਲ ਹੀ ਮੀਰ ਮੰਨੂ, ਇਹਨਾਂ ਦੋਵਾਂ ਨੇ ਤਾਂ ਸਿੱਖਾਂ ਨੂੰ ਮਲੀਆ ਮੇਟ ਕਰਨ ਦੇ ਵਿੱਚ, ਮਾਰ ਮੁਕਾਉਣ ਦੇ ਵਿੱਚ ਕੋਈ ਕਸਰ ਨਾ ਛੱਡੀ। ਸਿੱਖਾਂ ਦੇ ਸਿਰ ਵੱਢ ਕੇ ਲਿਆਉਣ ਦੇ ਬਦਲੇ ਅੱਸੀ ਰੁਪਏ ਮਿਲਦੇ ਸਨ। ਹਰ ਸਿੱਖ ਦੇ ਸੀਸ ਦੇ ਅੱਸੀ ਰੁਪਏ ਮੁੱਲ ਪਾਇਆ ਜਾਂਦਾ ਸੀ ਤੇ ਸਿੱਖਾਂ ਨੂੰ ਆਏ ਦਿਨ ਖਤਮ ਕੀਤਾ ਜਾਂਦਾ ਸੀ। ਸਿੱਖ ਹੋਂਦ ਖਤਰੇ ਵਿੱਚ ਹੋਣ ਕਾਰਨ ਫਿਰ ਸਿੱਖਾਂ ਨੇ ਜੰਗਲਾਂ ਦਾ ਰੁੱਖ ਕਰ ਦਿੱਤਾ। ਆਪਣੇ ਘਰ-ਬਾਰ ਛੱਡ ਕੇ ਜੰਗਲਾਂ ਦੇ ਵਿੱਚ ਘੋੜਿਆਂ ਦੀਆਂ ਕਾਠੀਆਂ ਤੇ ਹੀ ਸੌਂਦੇ ਸੀ ਤੇ ਜੰਗਲਾਂ ਦੇ ਵਿੱਚੋਂ ਹੀ ਖਾਣਾ ਪੀਣਾ ਖਾ ਕੇ ਗੁਜ਼ਾਰਾ ਕਰਨ ਲੱਗੇ। ਹੁਣ ਇਹ ਉਹ ਸਮਾਂ ਸੀ ਜਦੋਂ ਇੱਕ ਪਾਸੇ ਤਾਂ ਸਿੱਖ ਕੌਮ ਖਤਰੇ ਵਿੱਚ ਸੀ ਤਾਂ ਦੂਜੇ ਪਾਸੇ ਇਹਨਾਂ ਜ਼ਾਲਮਾਂ ਨੂੰ ਫਿਰ ਤੋਂ ਮੌਕਾ ਮਿਲ ਗਿਆ ਸੀ ਸਿੱਖ ਗੁਰੂ ਘਰਾਂ ਦੇ ਉੱਪਰ ਆਪਦੇ ਕਬਜ਼ੇ ਕਰਨ ਦਾ, ਸਿੱਖਾਂ ਦੀਆਂ ਸਾਰੀਆਂ ਨਿਸ਼ਾਨੀਆਂ ਨੂੰ ਖਤਮ ਕਰਨ ਦਾ। ਪਰ ਜਿਵੇਂ ਜਿਵੇਂ ਸਮਾਂ ਬੀਤਦਾ ਗਿਆ, ਸਮਾਂ ਆਪਣੀ ਚਾਲ ਚੱਲਦਾ ਗਿਆ, ਮੁੜ ਤੋਂ ਸਿੱਖਾਂ ਨੇ ਆਪਣੇ ਆਪ ਨੂੰ ਇਕਜੁੱਟ ਕੀਤਾ। ਜੰਗਲਾਂ ਵਿੱਚ ਰਹਿੰਦਿਆਂ ਹੋਇਆਂ ਵੀ ਉਹਨਾਂ ਨੇ ਆਪਣੀ ਸੈਨਾ ਨੂੰ ਮਜ਼ਬੂਤ ਕਰਨਾ ਸ਼ੁਰੂ ਕੀਤਾ। ਇਸ ਔਖੇ ਸਮੇਂ ਦੇ ਦੌਰਾਨ ਹੋਰ ਕੀ ਕੁਝ ਵਾਪਰਿਆ, ਜੇ ਤੁਸੀਂ ਡਿਟੇਲ 'ਚ ਜਾਣਨਾ ਚਾਹੁੰਦੇ ਹੋ ਤਾਂ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਵੀਡੀਓ ਮੈਂਸ਼ਨ ਕੀਤੀਆਂ ਹੋਈਆਂ ਨੇ, ਉੱਥੋਂ ਜਾ ਕੇ ਤੁਸੀਂ ਉਸ ਸਮੇਂ ਦੇ ਹਾਲਾਤਾਂ ਨੂੰ ਪੂਰੀ ਡਿਟੇਲ ਦੇ ਵਿੱਚ ਜਾਣ ਸਕਦੇ ਹੋ। ਹੁਣ ਆਪਾਂ ਆਪਣੀ ਇਸ ਵੀਡੀਓ ਤੇ ਵਾਪਸ ਆਉਂਦੇ ਹਾਂ। ਹੁਣ ਹੌਲੀ ਹੌਲੀ ਸਿੱਖਾਂ ਨੇ ਆਪਣੇ ਆਪ ਨੂੰ ਬਾਰਾਂ ਸਿੱਖ ਮਿਸਲਾਂ ਦੇ ਵਿੱਚ ਗਠਿਤ ਕਰ ਲਿਆ, ਜਿਵੇਂ ਫੂਲਕੀਆ ਮਿਸਲ, ਕਨ੍ਹਈਆ ਮਿਸਲ, ਸੁਕਰਚੱਕੀਆ ਮਿਸਲ, ਨਿਸ਼ਾਨ ਵਾਲੀਆ ਮਿਸਲ, ਹੋਰ ਵੀ ਕਈ ਮਿਸਲਾਂ, ਤੇ ਇਹਨਾਂ ਦੇ ਜਥੇਦਾਰਾਂ ਨੇ ਆਗੂ ਬਣ ਕੇ ਸਿੱਖਾਂ ਦੀ ਰਾਖੀ ਕਰਨੀ ਸ਼ੁਰੂ ਕਰ ਦਿੱਤੀ। ਹੁਣ ਇਹਨਾਂ ਸਿੱਖ ਮਿਸਲਾਂ ਦੇ ਜਥੇਦਾਰਾਂ ਨੇ ਜਿਵੇਂ ਚੜ੍ਹਤ ਸਿੰਘ ਸੁਕਰਚੱਕੀਆ, ਨਵਾਬ ਕਪੂਰ ਸਿੰਘ, ਜੱਸਾ ਸਿੰਘ ਆਹਲੂਵਾਲੀਆ, ਜੱਸਾ ਸਿੰਘ ਰਾਮਗੜ੍ਹੀਆ ਤੇ ਬਾਕੀ ਦੇ ਜਥੇਦਾਰਾਂ ਨੇ ਮਿਲ ਕੇ ਸਰਹੰਦ ਦੇ ਉੱਪਰ ਜਦੋਂ ਹੱਲਾ ਬੋਲ ਦਿੱਤਾ ਤਾਂ ਸਰਹੰਦ ਉਸ ਸਮੇਂ ਜੈਨ ਖਾਂ ਗਵਰਨਰ ਸੀ ਤੇ ਉਹਨੂੰ ਮੌਤ ਦੇ ਘਾਟ ਉਤਾਰ ਕੇ ਇੱਕ ਵਾਰ ਫੇਰ ਤੋਂ ਸਰਹੰਦ, ਜਿਹਨੂੰ fatehgarh sahib ਦਾ ਨਾਂ ਦੇ ਦਿੱਤਾ ਗਿਆ ਸੀ, ਸਿੱਖਾਂ ਦੇ ਨਾਂ ਕਰ ਦਿੱਤਾ ਗਿਆ। ਸਰਹੰਦ ਸ਼ਹਿਰ ਨੂੰ ਮੁੜ ਤੋਂ ਫਤਿਹ ਕਰ ਤਾਂ ਲਿਆ ਸੀ, ਪਰ ਸਿੱਖਾਂ ਦੇ ਵਿੱਚ ਹਲੇ ਵੀ ਸਰਹੰਦ ਨੂੰ ਲੈ ਕੇ ਬਹੁਤ ਜ਼ਿਆਦਾ ਰੋਹ ਸੀ। ਇਸ ਕਰਕੇ ਸਿੱਖਾਂ ਦਾ ਗੁੱਸਾ ਇੱਥੇ ਜੀ ਭਰ ਕੇ ਫੁੱਟਿਆ। ਸਿੱਖਾਂ ਦੇ ਦੁਆਰਾ, ਸਿੱਖ ਮਿਸਲਾਂ ਦੇ ਦੁਆਰਾ, ਸੈਨਿਕਾਂ ਦੇ ਦੁਆਰਾ ਸਰਹੰਦ ਨੂੰ ਤਹਿਸ ਨਹਿਸ ਕਰ ਦਿੱਤਾ ਗਿਆ। ਜਿੰਨੇ ਵੀ ਸਰਕਾਰੀ ਮੁਗਲਾਂ ਦੇ ਦਫ਼ਤਰ ਸੀਗੇ, ਵੱਡੇ ਵੱਡੇ ਬੰਗਲੇ ਮਹਿਲ ਬਣਾਏ ਹੋਏ ਸੀ, ਜੋ ਵੀ ਸਿੱਖ ਧਰਮ ਦੇ ਸਿੱਖਾਂ ਦੇ ਵਿਰੋਧੀ ਸੀ, ਸਭ ਦੇ ਘਰਾਂ ਨੂੰ ਢਹਿ ਢੇਰੀ ਕਰ ਦਿੱਤਾ ਗਿਆ। ਸਿੱਖ ਇੱਥੋਂ ਤੱਕ ਨਫ਼ਰਤ ਕਰਦੇ ਸੀ ਕਿ ਪੂਰਾ ਦਿਨ ਇਹਨੂੰ ਤਹਿਸ ਨਹਿਸ ਕਰਨ ਵਿੱਚ ਲੱਗੇ ਰਹਿੰਦੇ, ਪਰ ਜਿਉਂ ਹੀ ਸ਼ਾਮ ਹੁੰਦੀ ਤਾਂ ਸ਼ਹਿਰ ਦੀ ਜੂਹ ਤੋਂ ਬਾਹਰ ਜਾ ਕੇ ਆਪਣੇ ਤੰਬੂਆਂ ਦੇ ਵਿੱਚ ਰਾਤ ਗੁਜ਼ਾਰਦੇ। ਸਰਹੰਦ ਸ਼ਹਿਰ ਦੇ ਵਿੱਚ ਉਸ ਸਮੇਂ ਸਿਰਫ ਹਿੰਦੂ ਘਰ ਹੀ ਬਚੇ ਸਨ ਜੋ ਸਿੱਖ ਧਰਮ ਦੇ ਵਿਰੋਧੀ ਨਹੀਂ ਸਨ। ਬਾਕੀ ਸ਼ਹਿਰ ਨੂੰ ਬਿਲਕੁਲ ਖੰਡਰ ਬਣਾ ਦਿੱਤਾ ਗਿਆ ਸੀ ਸਿੱਖਾਂ ਦੇ ਦੁਆਰਾ। ਜਦੋਂ ਬਾਬਾ ਬੰਦਾ ਸਿੰਘ ਬਹਾਦਰ ਨੇ ਸਰਹੰਦ ਫਤਿਹ ਕੀਤਾ, ਇੱਕ ਵਾਰ ਤਾਂ ਉਹਨਾਂ ਨੇ ਛੋਟੇ ਸਾਹਿਬਜ਼ਾਦਿਆਂ ਦੀ ਯਾਦਗਾਰ ਉੱਥੇ ਬਣਾ ਦਿੱਤੀ, ਪਰੰਤੂ ਮੁੜ ਤੋਂ ਜਦੋਂ ਮੁਗਲਾਂ ਦਾ ਕਬਜ਼ਾ ਹੋ ਗਿਆ ਸੀ, ਉਹ ਫੇਰ ਤੋਂ ਯਾਦਗਾਰ ਨੂੰ ਖਤਮ ਕਰ ਦਿੱਤਾ ਗਿਆ। ਹੁਣ ਦੁਬਾਰਾ ਮੌਕਾ ਸੀ ਜਦੋਂ ਸਿੱਖ ਮਿਸਲਾਂ ਦੇ ਜਥੇਦਾਰਾਂ ਨੇ ਸਰਹੰਦ ਨੂੰ ਆਪਣੇ ਕਬਜ਼ੇ ਵਿੱਚ ਲਿਆ ਤੇ ਫੇਰ ਤੋਂ ਉਸ ਜਗ੍ਹਾ ਦੀ ਨਿਸ਼ਾਨਦੇਹੀ ਕਰਵਾਈ ਗਈ ਤੇ ਉਸ ਜਗ੍ਹਾ ਤੇ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਥੜਾ ਸਾਹਿਬ ਬਣਾਇਆ ਗਿਆ। ਥੜੇ ਦੀ ਉਸਾਰੀ ਤੋਂ ਬਾਅਦ ਉੱਥੇ ਨਿਸ਼ਾਨ ਸਾਹਿਬ ਝੁਲਾਏ ਗਏ ਤੇ ਚੰਦੋਆ ਸਾਹਿਬ ਵੀ ਝੁਲਾਇਆ ਗਿਆ। ਫਿਰ ਪੰਜ ਸ਼ਸਤਰ ਵੀ ਰੱਖੇ ਗਏ ਛੋਟੇ ਸਾਹਿਬਜ਼ਾਦਿਆਂ ਦੀ ਯਾਦਗਾਰ ਦੇ ਰੂਪ ਵਿੱਚ, ਜੋ ਉਸ ਸਮੇਂ ਵੀ ਮੌਜੂਦ ਸਨ। ਛੋਟੇ ਸਾਹਿਬਜ਼ਾਦਿਆਂ ਕੋਲ ਸ਼ਹੀਦੀ ਸਮੇਂ ਜੋ ਸ਼ਸਤਰ ਸਨ, ਫਿਰ ਗੁਰੂ ਰੂਪ ਸ਼ਸਤਰ ਜਾਣ ਕੇ ਸਿੱਖਾਂ ਨੇ ਉੱਥੇ ਮੱਥਾ ਟੇਕਣਾ ਸ਼ੁਰੂ ਕਰ ਦਿੱਤਾ। ਹੁਣ ਇੱਕ ਵਾਰ ਮੁੜ ਤੋਂ ਸਰਹੰਦ ਸ਼ਹਿਰ fatehgarh sahib ਦਾ ਰੂਪ ਲੈ ਚੁੱਕਾ ਸੀ। ਹਰ ਰੋਜ਼ ਜਿੱਥੇ ਕੀਰਤਨ ਕਰਿਆ ਕਰਦੇ ਸਨ ਸਿੱਖ, ਦੇਗਾਂ ਵਰਤਾਈਆਂ ਜਾਂਦੀਆਂ ਸਨ। ਇੱਥੇ ਤਾਂ ਹੁਣ ਸਿੱਖਾਂ ਨੇ ਮੁੜ ਤੋਂ ਆਪਣਾ ਵਸੇਬਾ ਸ਼ੁਰੂ ਕਰ ਦਿੱਤਾ ਸੀ, ਪਰ ਇਹ ਉਹੀ ਸਮਾਂ ਸੀ ਜਦੋਂ ਅਬਦਾਲੀ ਨੇ ਸਿੱਖਾਂ ਨੂੰ ਖਤਮ ਕਰਨਾ ਸ਼ੁਰੂ ਕਰ ਦਿੱਤਾ ਸੀ ਤੇ ਦਰਬਾਰ ਸਾਹਿਬ ਦੇ ਉੱਪਰ ਅਟੈਕ ਕਰਵਾ ਕੇ ਉਹਨੂੰ ਢੇਰ ਢੇਰੀ ਕਰਵਾ ਦਿੱਤਾ ਸੀ, ਕਿਉਂਕਿ ਅਹਿਮਦ ਸ਼ਾਹ ਅਬਦਾਲੀ ਜਾਣ ਚੁੱਕਾ ਸੀ ਕਿ ਸਿੱਖਾਂ ਦੇ ਕੋਲੇ ਪਾਣੀ, ਬਾਣੀ ਤੇ ਗੁਰੂ ਘਰ ਨੇਗੇ ਜਿਹੜੇ ਉਹਨਾਂ ਨੂੰ ਤਾਕਤ ਬਖਸ਼ਦੇ ਨੇ, ਤੇ ਅਹਿਮਦ ਸ਼ਾਹ ਅਬਦਾਲੀ ਕਿਸੇ ਵੀ ਕੀਮਤ ਦੇ ਉੱਤੇ ਇਹਨਾਂ ਤਿੰਨਾਂ ਹੀ ਤਾਕਤਾਂ ਨੂੰ ਸਿੱਖਾਂ ਦੇ ਕੋਲੋਂ ਖੋਹ ਲੈਣਾ ਚਾਹੁੰਦਾ ਸੀ। ਇਹੀ ਕਾਰਨ ਸੀ ਕਿ ਉਸਨੇ ਸਰ ਅਬਦਾਲੀ ਦੇ ਵੱਲੋਂ ਦਰਬਾਰ ਸਾਹਿਬ ਨੂੰ ਢਹਿ ਢੇਰੀ ਕਰਵਾ ਦਿੱਤਾ ਗਿਆ ਸੀ ਤੇ ਨਾਲ ਹੀ ਪਵਿੱਤਰ ਸਰੋਵਰ ਦੇ ਵਿੱਚ ਵੀ ਮਲਬਾ, ਗੰਦਗੀ ਭਰਵਾ ਦਿੱਤਾ ਸੀ।
ਹੁਣ ਇੱਕ
ਇੱਕ ਵਾਰ ਫਿਰ ਤੋਂ fatehgarh sahib ਦੀ ਧਰਤੀ ਤੇ ਭਾਰੀ ਗਿਣਤੀ ਦੇ ਵਿੱਚ ਸੰਗਤਾਂ ਨੇ ਪਹੁੰਚਣਾ ਸ਼ੁਰੂ ਕਰ ਦਿੱਤਾ ਸੀ, ਜਿਸ ਕਰਕੇ ਵੱਡੇ ਰੂਪ ਦੇ ਵਿੱਚ ਭੇਟਾ ਇਕੱਠੀ ਹੁੰਦੀ ਸੀ ਤੇ ਸਿੱਖ ਜਥੇਦਾਰਾਂ ਨੇ ਫੈਸਲਾ ਕੀਤਾ ਕਿ ਜਿੰਨਾ ਵੀ ਪੈਸਾ ਧਨ ਇਕੱਠਾ ਹੋਵੇਗਾ, ਉਹ ਸਿੱਖ ਗੁਰੂ ਘਰਾਂ ਦੀ ਹਾਲਾਤ ਨੂੰ ਸੁਧਾਰਨ ਦੇ ਵਿੱਚ ਹੀ ਲਾਇਆ ਜਾਵੇਗਾ। ਜਥੇਦਾਰਾਂ ਨੇ ਮੀਟਿੰਗ ਕੀਤੀ ਕਿ ਸਭ ਤੋਂ ਪਹਿਲਾਂ ਦਰਬਾਰ ਸਾਹਿਬ ਦੀ ਮੁੜ ਤੋਂ ਉਸਾਰੀ ਕੀਤੀ ਜਾਵੇ। ਇਸ ਕਰਕੇ ਉਹਨਾਂ ਨੇ ਇੱਕ ਚਾਦਰ ਵਿਛਾਈ fatehgarh sahib ਵਿਖੇ ਤਾਂ ਕਿ ਧਨ ਰਾਸ਼ੀ ਤੇ ਇਕੱਠੀ ਕੀਤੀ ਜਾ ਸਕੇ, ਤੇ ਉਸ ਦਿਨ ਕੁੱਲ ਨੌ ਲੱਖ ਰੁਪਈਆ ਸੰਗਤਾਂ ਦੇ ਵੱਲੋਂ ਉਸ ਚਾਦਰ ਦੇ ਵਿੱਚ ਰੱਖਿਆ ਗਿਆ। ਨੌ ਲੱਖ ਰੁਪਈਆ ਇਕੱਠਾ ਹੋਣ ਤੋਂ ਬਾਅਦ ਬਾਕੀ ਸਿੱਖ ਮਿਸਲਾਂ ਦੇ ਜਥੇਦਾਰਾਂ ਵੱਲੋਂ ਪੰਜ ਲੱਖ ਰੁਪਈਆ ਹੋਰ ਚੜ੍ਹਾਵਾ ਇਕੱਠਾ ਜੋ ਕੀਤਾ ਗਿਆ ਸੀ, ਉਹ ਵੀ ਇਕੱਠਾ ਕਰ ਲਿਆ ਜਾਂਦਾ ਇੱਕ ਥਾਂ ਤੇ, ਤੇ ਫੈਸਲਾ ਲਿਆ ਜਾਂਦਾ ਗਾ ਦਰਬਾਰ ਸਾਹਿਬ ਦੀ ਮੁੜ ਤੋਂ ਉਸਾਰੀ ਕਰਨ ਦਾ। fatehgarh sahib ਦੀ ਧਰਤੀ ਤੇ ਹੁਣ ਮੁੜ ਤੋਂ ਚਹਿਲ ਪਹਿਲ ਤਾਂ ਸ਼ੁਰੂ ਹੋ ਗਈ ਸੀ, ਪਰੰਤੂ ਹਾਲੇ ਵੀ ਕੋਈ ਵੀ ਜਥੇਦਾਰ ਇਹੋ ਜਿਹਾ ਨਹੀਂ ਸੀ ਜੋ ਪੂਰੇ ਮਨ ਦੇ ਨਾਲ ਹਾਮੀ ਭਰਦਾ ਕਿ ਮੈਂ ਹੁਣ ਸਰਹੰਦ ਦੀ fatehgarh sahib ਦੀ ਅਗਵਾਈ ਕਰਾਂਗਾ। ਤਾਂ ਫਿਰ ਇਹ ਫੈਸਲਾ ਸੰਗਤ ਤੇ ਛੱਡਿਆ ਗਿਆ ਕਿ ਸੰਗਤ ਜਿਸ ਨੂੰ ਚੁਣੇਗੀ ਮੁਖੀ ਹੋਵੇਗਾ।
ਉਹੀ
ਹੁਣ ਸੰਗਤ ਦੇ ਵੱਲੋਂ ਸਰਦਾਰ ਬੁੱਢਾ ਸਿੰਘ ਜੀ ਨੂੰ ਚੁਣ ਲਿਆ ਗਿਆ। ਸਰਦਾਰ ਬੁੱਢਾ ਸਿੰਘ ਜੀ ਆਗੂ ਤਾਂ ਬਣ ਗਏ ਸੰਗਤਾਂ ਦੇ ਕਹਿਣ ਤੇ, ਪਰ ਉਹ ਕਦੇ ਵੀ ਆਪਣੇ ਪੂਰੇ ਮਨ ਦੇ ਨਾਲ fatehgarh sahib ਦੇ ਨਾਲ ਨਾ ਜੁੜ ਸਕੇ। ਕੁਝ ਕੁ ਮਹੀਨੇ ਤਾਂ ਸਰਦਾਰ ਬੁੱਢਾ ਸਿੰਘ ਆਗੂ ਬਣੇ ਰਹੇ, ਪਰੰਤੂ ਕਈ ਮਹੀਨਿਆਂ ਦੇ ਬਾਅਦ ਹੁਣ ਉਹਨਾਂ ਨੇ ਪੱਚੀ ਹਜ਼ਾਰ ਰੁਪਈਆ ਲੈ ਕੇ fatehgarh sahib ਬਾਬਾ ਆਲਾ ਸਿੰਘ ਪਟਿਆਲੇ ਨੂੰ ਸੌਂਪ ਦਿੱਤਾ।
ਇਹ
ਬਾਬਾ ਆਲਾ ਕੌਣ ਸਨ? ਬਾਬਾ ਆਲਾ ਪੰਜਾਬ ਦੇ ਹੀ ਰਹਿਣ ਵਾਲੇ ਸੀ, ਬਠਿੰਡਾ ਜ਼ਿਲ੍ਹੇ ਦੇ ਪਿੰਡ ਰਾਮਪੁਰਾ ਫੂਲ ਦੇ ਰਹਿਣ ਵਾਲੇ ਜੱਟ ਸਿੱਖ, ਜਿਨ੍ਹਾਂ ਨੇ ਪਟਿਆਲਾ ਸ਼ਹਿਰ ਵਸਾਇਆ ਸੀ। ਉਹਨਾਂ ਦੇ ਨਾਮ ਤੋਂ ਹੀ ਉਹ ਪਟਿਆਲੇ ਸ਼ਹਿਰ ਦਾ ਨਾਮ ਰੱਖਿਆ ਗਿਆ, ਜਿਨ੍ਹਾਂ ਨੂੰ ਬਾਬਾ ਆਲਾ ਕਿਹਾ ਜਾਂਦਾ ਸੀ, ਉੱਥੋਂ ਬਣਿਆ ਪਟਿਆਲਾ। ਹੁਣ ਇੱਕ ਪਾਸੇ ਜਿੱਥੇ ਸਿੱਖਾਂ ਨੂੰ ਆਪਣੇ ਦਸ਼ਮੇਸ਼ ਪਿਤਾ ਦੇ ਨਾਲ ਹੱਦੋਂ ਵੱਧ ਪਿਆਰ ਸੀ, ਉੱਥੇ ਦੂਜੇ ਪਾਸੇ ਸਰਹੰਦ ਦੇ ਨਾਲ ਹਲੇ ਵੀ ਬਹੁਤ ਜ਼ਿਆਦਾ ਰੋਹ ਸੀ, ਕਿਉਂਕਿ ਉੱਥੇ ਸਾਹਿਬਜ਼ਾਦਿਆਂ ਦੇ ਨਾਲ ਬਹੁਤ ਜ਼ਿਆਦਾ ਤਸ਼ੱਦਦ ਕੀਤੇ ਗਏ ਸੀ। ਭਾਵੇਂ ਸਿੱਖਾਂ ਨੇ ਦੋ ਵਾਰ ਸਰਹੰਦ ਨੂੰ ਆਪਣੇ ਕਬਜ਼ੇ ਵਿੱਚ ਕਰ ਲਿਆ ਸੀ, ਪਰ ਨਫ਼ਰਤ ਹਲੇ ਖਤਮ ਨਹੀਂ ਹੋਈ ਸੀ। ਜੇਕਰ ਕੋਈ ਸਿੱਖ ਸਰਹੰਦ ਜਾਂਦਾ ਸੀ ਤਾਂ ਉੱਥੋਂ ਪੁਰਾਣੀਆਂ ਇੱਟਾਂ, ਪੰਜ ਇੱਟਾਂ ਜ਼ਰੂਰ ਲੈ ਕੇ ਆਉਂਦਾ ਸੀ ਤੇ ਘਰ ਆ ਕੇ ਉਹਨਾਂ ਇੱਟਾਂ ਨੂੰ ਭੰਨ ਤੋੜ ਕੇ ਕਿਸੇ ਗੰਦੇ ਨਾਲੇ ਜਾਂ ਰੂੜੀਆਂ ਤੇ ਸੁੱਟ ਦਿੰਦੇ ਸੀ, ਕਿਉਂਕਿ ਉਹਨਾਂ ਦਾ ਇਹ ਮੰਨਣਾ ਸੀ ਕਿ ਇਹੀ ਇੱਟਾਂ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਨੂੰ ਚਿਣਿਆ ਗਿਆ ਸੀ ਤੇ ਗੁੱਸਾ ਹਲੇ ਵੀ ਉਹਨਾਂ ਦੇ ਅੰਦਰ ਧੁਖਦਾ ਪਿਆ ਸੀ।
ਉਧਰ
ਪਟਿਆਲਾ ਰਿਆਸਤ ਦੇ ਵਿੱਚ ਮਹਾਰਾਜਾ ਆਲਾ ਸਿੰਘ ਤੋਂ ਬਾਅਦ ਮਹਾਰਾਜਾ ਅਮਰ ਸਿੰਘ ਗੱਦੀ ਤੇ ਬੈਠਿਆ ਤੇ ਮਹਾਰਾਜਾ ਅਮਰ ਸਿੰਘ ਤੋਂ ਬਾਅਦ ਮਹਾਰਾਜਾ ਕਰਮ ਸਿੰਘ ਜਦੋਂ ਗੱਦੀ ਤੇ ਬੈਠਿਆ ਤਾਂ ਉਹਨਾਂ ਨੇ ਮੁੜ ਤੋਂ ਗੁਰਦੁਆਰਿਆਂ ਦੀਆਂ ਉਸਾਰੀਆਂ ਨਵੇਂ ਤਰੀਕੇ ਤੋਂ ਸ਼ੁਰੂ ਕੀਤੀਆਂ ਤੇ fatehgarh sahib ਦੀ ਧਰਤੀ ਦੇ ਵਿੱਚ ਗੁਰਦੁਆਰਿਆਂ ਦੀ ਉਸਾਰੀ ਕਰਵਾਈ, ਵੱਡੀਆਂ ਵੱਡੀਆਂ ਜ਼ਮੀਨਾਂ ਗੁਰੂ ਘਰਾਂ ਦੇ ਨਾਂ ਲਗਵਾਈਆਂ। ਮਹਾਰਾਜਾ ਕਰਮ ਸਿੰਘ ਦੇ ਵੱਲੋਂ ਜਿੱਥੇ ਜ਼ਮੀਨਾਂ ਗੁਰਦੁਆਰਾ ਸਾਹਿਬ ਦੇ ਨਾਮ ਲਗਵਾਈਆਂ ਗਈਆਂ, ਉੱਥੇ ਨਾਲ ਹੀ ਸਰਹੰਦ ਦਾ ਨਾਮ ਬਦਲ ਕੇ fatehgarh sahib ਕਾਗਜ਼ਾਂ ਦੇ ਵਿੱਚ ਵੀ, ਰਿਕਾਰਡ ਦੇ ਵਿੱਚ ਵੀ ਬਦਲਵਾਇਆ ਗਿਆ ਤੇ ਸਰਹੰਦ ਨੂੰ ਹਮੇਸ਼ਾ ਦੇ ਲਈ fatehgarh sahib ਦਾ ਨਾਮ ਦਿੱਤਾ ਗਿਆ। ਜਦੋਂ ਤੋਂ ਹੁਣ ਬਾਬਾ ਬੰਦਾ ਸਿੰਘ ਬਹਾਦਰ ਨੇ ਸਰਹੰਦ ਤੇ ਹਮਲਾ ਕੀਤਾ ਸੀ, ਉਸ ਤੋਂ ਬਾਅਦ ਸਿੱਖ ਮਿਸਲਾਂ ਨੇ ਹਮਲੇ ਕੀਤੇ ਨੇ, ਤਾਂ ਫਿਰ ਸਰਹੰਦ ਸ਼ਹਿਰ ਦੇ ਵਿੱਚ ਬਹੁਤ ਜ਼ਿਆਦਾ ਇੱਟਾਂ ਪੱਥਰ ਦਾ ਮਲਬਾ ਇਕੱਠਾ ਹੋਇਆ ਪਿਆ ਸੀ, ਢੇਰ ਲੱਗੇ ਪਏ ਸੀ, ਕਿਉਂਕਿ ਸਰਹੰਦ ਸ਼ਹਿਰ ਨੂੰ ਸਿੱਖਾਂ ਨੇ ਖੰਡਰ ਬਣਾ ਦਿੱਤਾ ਸੀ। ਮੁਗਲਾਂ ਦੇ ਵੱਡੇ ਵੱਡੇ ਦਫ਼ਤਰ ਤੇ ਇਮਾਰਤਾਂ ਨੂੰ ਉਜਾੜ ਕੇ ਰੱਖ ਦਿੱਤਾ ਸੀ। ਕਾਫੀ ਸਮਾਂ ਇਸੇ ਤਰ੍ਹਾਂ ਹੀ ਬੀਤਦਾ ਗਿਆ ਤੇ ਪਟਿਆਲੇ ਦੀ ਰਾਜਗੱਦੀ ਤੇ ਬੈਠਿਆ ਮਹਾਰਾਜਾ ਮਹਿੰਦਰ ਸਿੰਘ, ਜਿਹਨੇ ਫਿਰ ਸਰਹੰਦ ਸ਼ਹਿਰ ਦੇ ਵਿੱਚ ਪਏ ਹੋਏ ਇੱਟਾਂ ਨੂੰ ਮਲਬੇ ਦੇ ਰੂਪ ਵਿੱਚ ਜੋ ਖੰਡਰਾਂ ਦੇ ਖੰਡਰ ਪਏ ਸੀ, ਉਹਨਾਂ ਨੂੰ ਅੰਗਰੇਜ਼ਾਂ ਦੇ ਹੱਥੀਂ ਵੇਚ ਦਿੱਤਾ, ਕਿਉਂਕਿ ਅੰਗਰੇਜ਼ ਉਦੋਂ ਭਾਰਤ ਦੇ ਵਿੱਚ ਆ ਚੁੱਕੇ ਸੀ।
ਸੀ।
ਅੰਗਰੇਜ਼ਾਂ ਦੇ ਦੁਆਰਾ ਇਹ ਮਲਬਾ ਨਾਰਥਰਨ ਵੈਸਟਰਨ ਰੇਲਵੇ ਕੰਪਨੀ ਨੂੰ ਵੇਚ ਦਿੱਤਾ ਤੇ ਉਹਨਾਂ ਦੇ ਵੱਲੋਂ ਰੇਲਵੇ ਦੀਆਂ ਲਾਈਨਾਂ ਵਿਛਾਈਆਂ ਗਈਆਂ ਤੇ ਲਾਈਨਾਂ ਵਿਛਾਉਣ ਵੇਲੇ ਨੀਚੇ ਜ਼ਮੀਨ ਤੇ ਪਾਉਣ ਦੇ ਲਈ ਇਸ ਮਲਬੇ ਨੂੰ ਵਰਤਿਆ ਗਿਆ। ਜੇਕਰ ਹੁਣ ਗੱਲ ਕਰੀਏ ਕਿ fatehgarh sahib ਦੀ ਧਰਤੀ ਤੇ ਮੌਜੂਦ ਗੁਰਦੁਆਰੇ ਸਾਹਿਬ ਨੂੰ ਕਿੰਨੇ ਵਾਰੀ ਉਸਾਰਿਆ ਗਿਆ, ਤਾਂ ਸਭ ਤੋਂ ਪਹਿਲਾਂ ਬਾਬਾ ਬੰਦਾ ਸਿੰਘ ਬਹਾਦਰ ਦੇ ਵੱਲੋਂ ਮੁੱਢ ਬੰਨਿਆ ਗਿਆ, ਉਹਨਾਂ ਨੇ ਸ਼ੁਰੂਆਤ ਕੀਤੀ। ਉਸ ਤੋਂ ਬਾਅਦ ਸਿੱਖ ਮਿਸਲਾਂ ਦੇ ਜਥੇਦਾਰਾਂ ਨੇ ਫਿਰ ਤੋਂ ਉਸਾਰੀ ਕੀਤੀ। ਤੀਸਰੇ ਨੰਬਰ ਤੇ ਮਹਾਰਾਜਾ ਕਰਮ ਸਿੰਘ ਨੇ ਨਵੇਂ ਸਿਰੇ ਤੋਂ ਸ਼ੁਰੂਆਤ ਕੀਤੀ ਤੇ ਚੌਥੀ ਵਾਰ ਹੋਈ ਸੀ ਉੱਨੀ ਸੌ ਚੁਤਾਲੀ ਪੰਤਾਲੀ ਦੇ ਨੇੜੇ ਤੇੜੇ। ਤੇ ਸਭ ਤੋਂ ਵੱਡੀ ਹੈਰਾਨੀ ਦੀ ਗੱਲ ਇਹ ਹੈ ਕਿ ਭਾਵੇਂ ਕਿ fatehgarh sahib ਦੀ ਧਰਤੀ ਤੇ ਗੁਰਦੁਆਰਿਆਂ ਦੇ ਨਿਰਮਾਣ ਹੋ ਚੁੱਕੇ ਸੀ, ਪਰੰਤੂ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹਲੇ ਤੱਕ ਨਹੀਂ ਹੋਇਆ ਸੀ। ਦੋ ਸੌ ਸਾਲਾਂ ਤੱਕ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਨਹੀਂ ਕੀਤਾ ਗਿਆ ਸੀ। ਉੱਨੀ ਸੌ ਚੌਵੀ ਦੇ ਆਸ-ਪਾਸ ਤੱਕ ਕਿਸੇ ਵੀ fatehgarh sahib ਦੇ ਗੁਰਦੁਆਰਾ ਸਾਹਿਬ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ਮਾਨ ਨਹੀਂ ਸਨ। ਇਹਦਾ ਸਭ ਤੋਂ ਵੱਡਾ ਕਾਰਨ ਇਹ ਹੋ ਸਕਦਾ ਗਾ ਕਿਉਂਕਿ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਸ਼ਹਾਦਤ ਤੋਂ ਬਾਅਦ ਤਾਂ ਸਿੱਖਾਂ ਦੇ ਲਈ ਕਾਲਾ ਦੌਰ ਸ਼ੁਰੂ ਹੋ ਗਿਆ ਸੀ, ਉਹਨਾਂ ਦੇ ਲਈ ਆਪਣੀਆਂ ਜਾਨਾਂ ਬਚਾਉਣੀਆਂ ਮੁਸ਼ਕਲ ਹੋ ਗਈਆਂ ਸੀ। ਤਾਂ ਫਿਰ ਇਹੋ ਜਿਹੇ ਸਮੇਂ ਦੇ ਵਿੱਚ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਿਵੇਂ ਕਰਦੇ, ਜਦੋਂ ਉਹਨਾਂ ਦੇ ਲਈ ਆਪਣੇ ਰਹਿਣ ਦਾ ਕੋਈ ਥਾਂ ਟਿਕਾਣਾ ਨਹੀਂ ਸੀ? ਤਾਂ ਗੁਰੂ ਗ੍ਰੰਥ ਸਾਹਿਬ ਵੀ ਉਸ ਸਮੇਂ ਬਹੁਤ ਘੱਟ ਬੀੜਾਂ ਮੌਜੂਦ ਸਨ, ਤਾਂ ਫਿਰ ਇਹੀ ਘਾਟ ਦੇ ਕਾਰਨ ਵੀ ਉੱਥੇ ਪ੍ਰਕਾਸ਼ ਨਾ ਹੋ ਸਕਿਆ ਹੋਵੇ, ਇਹ ਵੀ ਕਾਰਨ ਹੋ ਸਕਦਾ ਹੈ। ਉੱਨੀ ਸੌ ਚੌਵੀ ਤੋਂ ਬਾਅਦ ਜਦੋਂ ਗੁਰਦੁਆਰਾ ਸੁਧਾਰ ਲਹਿਰ ਚੱਲਦੀ ਆ, ਗੁਰਦੁਆਰਿਆਂ ਨੂੰ ਆਜ਼ਾਦ ਕਰਵਾਇਆ ਜਾਂਦਾ ਮੁਗਲ ਸ਼ਾਸਕਾਂ ਦੇ ਅਧੀਨੋਂ ਜਾਂ ਅੰਗਰੇਜ਼ਾਂ ਦੇ ਅਧੀਨੋਂ, ਗੁਰਦੁਆਰੇ ਆਜ਼ਾਦ ਹੋਣ ਤੋਂ ਬਾਅਦ ਹੀ ਫਿਰ fatehgarh sahib ਦੀ ਧਰਤੀ ਤੇ ਮੌਜੂਦ ਗੁਰਦੁਆਰਾ ਸਾਹਿਬ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਗਿਆ। ਇਹ ਵੀ ਇੱਕ ਬਹੁਤ ਵੱਡਾ ਕਾਰਨ ਹੋ ਸਕਦਾ ਕਿ ਉਸ ਸਮੇਂ ਜਿਹੜੇ ਗੁਰਦੁਆਰਾ ਸਾਹਿਬ ਸੀਗੇ ਉਹਨਾਂ ਦੇ ਉੱਤੇ ਪਾਬੰਦੀਆਂ ਲਗਾਈਆਂ ਹੋਈਆਂ ਸੀ, ਇਹਦੇ ਕਾਰਨਾਂ ਦੇ ਚਲਦਿਆਂ ਵੀ ਉੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਨਾ ਹੋ ਸਕਿਆ ਹੋਵੇ। ਜਿਵੇਂ ਅੱਜ ਅਸੀਂ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਲੈ ਕੇ ਕਿੰਨੇ ਵੱਡੇ ਪੱਧਰ ਤੇ ਸ਼ਹੀਦੀ ਜੋੜ ਮੇਲੇ ਮਨਾਉਂਦੇ ਹਾਂ, ਗਿਆਰਾਂ, ਬਾਰਾਂ ਤੇ ਤੇਰਾਂ ਪੋਹ ਦਾ ਦਿਨ ਆ ਜਿਹੜਾ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ, ਸ਼ਹੀਦੀ ਦੀ ਯਾਦ ਦੇ ਵਿੱਚ ਮਨਾਇਆ ਜਾਂਦਾ ਗਾ, ਤਾਂ ਸਾਹਿਬਜ਼ਾਦਿਆਂ ਦੀ ਸ਼ਹੀਦੀ ਤੋਂ ਬਾਅਦ ਇਹ ਦਿਨ ਨਹੀਂ ਮਨਾਏ ਜਾਂਦੇ ਸਨ। ਦੋ ਸੌ ਸਾਲਾਂ ਤੱਕ ਉਹਨਾਂ ਦੀ ਯਾਦ ਦੇ ਵਿੱਚ ਕੋਈ ਵੀ ਦਿਹਾੜਾ ਨਹੀਂ ਮਨਾਇਆ ਗਿਆ ਸੀ। ਅਠਾਰਾਂ ਸੌ ਸਤਾਸੀ ਈਸਵੀ ਦੇ ਵਿੱਚ ਗਿਆਨੀ ਠਾਕਰ ਸਿੰਘ ਜੀ ਦੇ ਵੱਲੋਂ ਇਹ ਮਤਾ ਪਾਇਆ ਗਿਆ ਸੀ, ਇਹ ਵਿਚਾਰ ਰੱਖੇ ਗਏ ਸੀ ਕਿ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਮੁੱਖ ਰੱਖਦਿਆਂ ਹੋਇਆਂ ਉਹਨਾਂ ਦੀ ਯਾਦ ਦੇ ਵਿੱਚ ਸ਼ਹੀਦੀ ਸਮਾਗਮ ਹੋਣੇ ਚਾਹੀਦੇ ਨੇ, ਤੇ ਫਿਰ ਗਿਆਰਾਂ, ਬਾਰਾਂ ਤੇ ਤੇਰਾਂ ਪੋਹ ਦਾ ਦਿਨ ਕੱਢ ਕੇ ਉਦੋਂ ਤੋਂ ਹੀ ਸ਼ੁਰੂਆਤ ਕੀਤੀ ਸੀ, ਜੋ ਅੱਜ ਤੱਕ ਇਹ ਰੀਤ ਚੱਲੀ ਆ ਰਹੀ ਆ ਕਿ ਅਸੀਂ ਗਿਆਰਾਂ, ਬਾਰਾਂ ਤੇ ਤੇਰਾਂ ਪੋਹ ਨੂੰ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਬਹੁਤ ਹੀ ਸ਼ਰਧਾ ਪੂਰਵਕ ਤੇ ਬੜੇ ਹੀ ਮਨ ਦੇ ਨਾਲ ਮਨਾਉਂਦੇ ਹਾਂ। ਹੁਣ ਤੱਕ ਦੇ ਦੱਸੇ ਗਏ ਇਤਿਹਾਸ ਦੇ ਵਿੱਚੋਂ ਤੁਹਾਨੂੰ ਕਿੰਨਾ ਕੁ ਇਤਿਹਾਸ ਪਹਿਲਾਂ ਪਤਾ ਸੀ ਜਾਂ ਤੁਹਾਨੂੰ ਅੱਜ ਇਹ ਸਾਰਾ ਇਤਿਹਾਸ ਨਵਾਂ ਪਤਾ ਲੱਗਿਆ ਗਾ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ। ਅੱਜ ਦਾ ਦੱਸਿਆ ਗਿਆ ਇਤਿਹਾਸ ਤੁਹਾਡੇ ਲਈ ਕਿੰਨਾ ਕੁ ਮਹੱਤਵਪੂਰਨ ਹੈ, ਆਪਣੇ ਵਿਚਾਰ ਜ਼ਰੂਰ ਭੇਜਣਾ, ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਜ਼ਰੂਰ ਲਗਵਾਉਣਾ ਜੀ। ਤੇ ਵੀਡੀਓ ਦੇ ਵਿੱਚ ਅਖੀਰ ਤੱਕ ਬਣੇ ਰਹਿਣ ਦੇ ਲਈ ਸਾਰੀਆਂ ਹੀ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।